ਦੋਸਤੋ, ਜੱਟਾਂ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਸੀਰੀ ਲੱਗੇ ਇੱਕ ਕੰਮੀ ਪਿਓ ਤੇ ਉਹਨਾਂ ਘਰਾਂ ਵਿੱਚ ਗੋਹਾ ਕੂੜਾ ਕਰਨ ਵਾਲੀ ਇੱਕ ਕੰਮੀ ਮਾਂ ਦੇ ਘਰ ਵਿੱਚ ਜੰਮਿਆ ਪੰਜਾਬ ਦਾ ਲੋਕ ਕਵੀ ਸੰਤ ਰਾਮ ਉਦਾਸੀ, ਜਿਸ ਨੇ ਲਿਖਿਆ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪੰਜਾਬ ਦੇ ਇਸ ਮਹਾਨ ਲੋਕ ਕਵੀ ਦਾ ਜਨਮ ਤਾਂ ਪੰਜਾਬ ਦੀ ਧਰਤੀ ਤੇ ਹੁੰਦਾ ਏ, ਪਰ ਆਖਰੀ ਵੇਲੇ ਬਦਕਿਸਮਤੀ ਦੇ ਨਾਲ ਉਸ ਨੂੰ ਪੰਜਾਬ ਦੀ ਧਰਤੀ ਨਸੀਬ ਨਹੀਂ ਹੁੰਦੀ ਤੇ ਉਸ ਦਾ ਅੰਤਿਮ ਸੰਸਕਾਰ ਸ੍ਰੀ ਹਜੂਰ ਸਾਹਿਬ ਹੁੰਦਾ। ਸੰਤ ਰਾਮ ਉਦਾਸੀ, ਜਿਸ ਨੂੰ ਪੁਲਿਸ ਵੱਲੋਂ ਪੁੱਠਿਆਂ ਲਮਕਾ ਕੇ ਉਸ ਦੇ ਹੱਥ ਸੂਈਆਂ ਮਾਰ ਕੇ ਛਾਨਣੀ ਕਰ ਦਿੱਤੇ ਗਏ ਸਨ ਤੇ ਸਿਰ ਦੇ ਸਾਰੇ ਵਾਲ ਪੁੱਟ ਕੇ ਖੋਪੜੀ ਬਿਲਕੁਲ ਰੋਡੀ ਕਰ ਦਿੱਤੀ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਪੰਜਾਬੀ ਦੇ ਲੋਕ ਕਵੀ ਸੰਤ ਰਾਮ ਉਦਾਸੀ ਦੀ ਪੂਰੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੌਣ ਸੀ ਸੰਤ ਰਾਮ ਉਦਾਸੀ, ਕਿਵੇਂ ਉਹ ਇੱਕ ਸੀਰੀ ਦੇ ਘਰ ਵਿੱਚ ਜੰਮ ਕੇ ਵੀ ਪੰਜਾਬ ਦਾ ਮਹਾਨ ਕਵੀ ਬਣ ਗਿਆ, ਕਿਉਂ ਉਸ ਨੂੰ ਆਖਰੀ ਵੇਲੇ ਪੰਜਾਬ ਦੀ ਧਰਤੀ ਨਸੀਬ ਨਹੀਂ ਹੋਈ ਤੇ ਕਿਉਂ ਪੁਲਿਸ ਵੱਲੋਂ ਉਸ ਉੱਤੇ ਇੰਨਾ ਜ਼ੁਲਮ ਢਾਇਆ ਗਿਆ ਕਿ ਉਸ ਦੇ ਸਾਰੇ ਸਿਰ ਦੇ ਵਾਲ ਤੱਕ ਪੁੱਟ ਦਿੱਤੇ ਗਏ ਸਨ। ਦੋਸਤੋ, ਪੰਜਾਬ ਦੇ ਇਸ ਲੋਕ ਕਵੀ ਦੀ ਸਾਰੀ ਕਹਾਣੀ ਸੁਣ ਕੇ ਤੁਹਾਡੇ ਅੱਖਾਂ ਵਿੱਚੋਂ ਵੀ ਅੱਥਰੂ ਵਹਿ ਪੈਣਗੇ। ਪਰ ਕਹਾਣੀ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੰਤ ਰਾਮ ਉਦਾਸੀ ਦਾ ਜਨਮ 20 ਅਪ੍ਰੈਲ ਸੰਨ 1939 ਨੂੰ ਜ਼ਿਲ੍ਹੇ ਬਰਨਾਲੇ ਦੇ ਪਿੰਡ ਰਾਏਸਰ ਵਿੱਚ ਹੋਇਆ ਸੀ। ਉਹ ਇੱਕ ਬੇਹੱਦ ਗਰੀਬ ਕੰਮੀਆਂ ਕਿਰਤੀਆਂ ਦੇ ਵਿਹੜੇ ਵਿੱਚ ਜੰਮਿਆ। ਉਸ ਦਾ ਪਿਓ ਮਿਹਰ ਸਿੰਘ ਆਪਣੀ ਸਾਰੀ ਜ਼ਿੰਦਗੀ ਜੱਟਾਂ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਸੀਰੀ ਲੱਗਾ ਰਿਹਾ, ਭੇਡਾਂ ਚਾਰੀਆਂ ਤੇ ਹਿੱਸੇ ਤੇ ਖੇਤੀ ਕਰਦਾ। ਉਸ ਦੀ ਮਾਂ ਧੰਨ ਕੌਰ ਨੇ ਹੱਥੀਂ ਚੱਕੀਆਂ ਤੇ ਆਟਾ ਪੀਹਣ ਤੋਂ ਲੈ ਕੇ ਸਾਰੇ ਪਿੰਡ ਦੇ ਘਰਾਂ ਦਾ ਗੋਹਾ ਕੂੜਾ ਕੀਤਾ। ਸੰਤ ਰਾਮ ਉਦਾਸੀ ਦਾ ਪੜਦਾਦਾ ਭਾਈ ਕਾਲਾ ਸਿੰਘ ਆਪਣੇ ਸਮੇਂ ਦਾ ਇੱਕ ਵਧੀਆ ਗਵੱਈਆ ਹੁੰਦਾ ਸੀ। ਉਦਾਸੀ ਨੂੰ ਸਰੌਣ ਦੀ ਆਵਾਜ਼ ਆਪਣੇ ਪੜਦਾਦੇ ਤੋਂ ਵਿਰਸੇ ਵਿੱਚੋਂ ਮਿਲੀ। ਉਸ ਦਾ ਪੜਦਾਦਾ ਮਹਿਫਲਾਂ ਦਾ ਸ਼ਿੰਗਾਰ ਸੀ, ਜਿਸ ਦੇ ਚਾਹੁਣ ਵਾਲੇ ਉਸ ਨੂੰ ਭਾਈ ਕੇ ਦਿਆਲਪੁਰੇ ਤੋਂ ਰਾਏਸਰ ਬਰਨਾਲੇ ਲੈ ਆਏ। ਸੰਤ ਰਾਮ ਉਦਾਸੀ ਹੋਣੀਂ ਕੁੱਲ ਪੰਜ ਭਰਾ ਸਨ। ਪਹਿਲਾ ਗੁਰਦਾਸ ਸਿੰਘ, ਹਰਦਾਸ ਸਿੰਘ ਭੂਰਾ, ਪ੍ਰਕਾਸ਼ ਸਿੰਘ, ਸੰਤ ਰਾਮ ਉਦਾਸੀ ਅਤੇ ਗੁਰਦੇਵ ਸਿੰਘ ਕੋਇਲ। ਅਤੇ ਉਹਨਾਂ ਦੇ ਘਰ ਵਿੱਚ ਤਿੰਨ ਭੈਣਾਂ ਸਨ। ਵੱਡੀ ਭੈਣ ਸੱਤਿਆ, ਦੂਜੀ ਬਸੰਤ ਕੌਰ ਤੇ ਸਭ ਤੋਂ ਛੋਟੀ ਸੁਖਦੇਵ ਕੌਰ, ਜਿਨ੍ਹਾਂ ਦੇ ਨਿੱਕੇ ਨਾਮ ਸਨ ਕਾਕੀ, ਘੁੱਕੋ ਤੇ ਨਿੱਕੀ। ਸੰਤ ਰਾਮ ਉਦਾਸੀ ਨੇ ਆਪਣੀ ਸਾਰੀ ਜ਼ਿੰਦਗੀ ਦੱਬਿਆਂ ਕੁਚਲਿਆਂ ਮਜ਼ਦੂਰਾਂ ਅਤੇ ਕੰਮੀਆਂ ਲਈ ਲਿਖਿਆ ਅਤੇ ਗਾਇਆ। ਸਟੇਜ ਉੱਤੇ ਜਦੋਂ ਉਹ ਪੂਰੇ ਰੋਹ ਨਾਲ ਗਾਉਂਦਾ ਤਾਂ ਉਸ ਦੀ ਰੋਹੇਲੀ ਲਲਕਾਰ ਹੋਰ ਵੀ ਪ੍ਰਚੰਡ ਹੋ ਜਾਂਦੀ। ਖੱਬਾ ਹੱਥ ਕੰਨ ਤੇ ਧਰ ਕੇ ਤੇ ਸੱਜੀ ਬਾਂਹ ਆਕਾਸ਼ ਵੱਲ ਕਰਕੇ ਜਦੋਂ ਉਦਾਸੀ ਆਪਣੇ ਬੁੱਲ੍ਹਾਂ ਦੇ ਨਾਲ ਲਲਕਾਰਦਾ ਤਾਂ ਉਸ ਦੀ ਲੰਮੀ ਹੇਕ ਵਾਲੇ ਬੋਲ ਦੂਰ ਦੂਰ ਤੱਕ ਗੂੰਜਦੇ ਹੁੰਦੇ ਸਨ। ਇਸ ਮਲਵਈ ਕਵੀ ਦੀ ਬਾਗੀ ਸੁਰ ਸਾਹਮਣੇ ਬੈਠੇ ਹਜ਼ਾਰਾਂ ਸਰੋਤਿਆਂ ਨੂੰ ਝੰਜੋੜ ਕੇ ਰੱਖ ਦਿੰਦੀ ਸੀ।
ਸਰੋਤਿਆਂ ਦੇ ਦਿਲਾਂ ਦਿਮਾਗਾਂ ਤੇ ਜੰਮਿਆ ਜੰਗਾਲ ਉਦੋਂ ਉਤਰ ਜਾਂਦਾ ਜਦੋਂ ਸੰਤ ਰਾਮ ਉਦਾਸੀ ਹਿੱਕ ਤਾਣ ਕੇ ਗਾਉਂਦਾ ਕਿ ਏਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀਂ ਨਾ ਕਿਲ੍ਹੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮਾਛੀਵਾੜੇ ਦੇ ਸੱਥਰ ਦੇ ਕੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਇਹਨਾਂ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਸੰਤ ਰਾਮ ਉਦਾਸੀ ਅਤੇ ਸ਼ਿਵ ਕੁਮਾਰ ਬਟਾਲਵੀ ਦੋਵੇਂ ਸਮਕਾਲੀ ਕਵੀ ਸਨ। ਉਹਨੀਂ ਦਿਨੀਂ ਪੰਜਾਬ ਦੇ ਸਾਰੇ ਕਾਲਜਾਂ ਵਿੱਚ ਉਦਾਸੀ ਉਦਾਸੀ ਹੁੰਦੀ ਸੀ। ਉਹ ਜਮਾਤੀ ਦੁਸ਼ਮਣਾਂ ਦੇ ਸਫਾਏ ਦੀਆਂ ਗੱਲਾਂ ਕਰਦਾ ਤੇ ਇਨਕਲਾਬ ਦੇ ਗੀਤ ਗਾਉਂਦਾ। ਬੇਸ਼ੱਕ ਕਵੀ ਦਰਬਾਰਾਂ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਆਪਣੀ ਇੱਕ ਥਾਂ ਹੁੰਦੀ ਸੀ, ਪਰ ਵਿਦਿਆਰਥੀ ਰੈਲੀਆਂ ਵਿੱਚ ਸੰਤ ਰਾਮ ਉਦਾਸੀ ਨੇ ਆਪਣਾ ਨਾਂ ਬਣਾਇਆ। ਸ਼ਿਵ ਕੁਮਾਰ ਬਟਾਲਵੀ ਪਿਆਰ, ਮੁਹੱਬਤ, ਬਿਰਹਾ, ਵਿਜੋਗ ਅਤੇ ਮੌਤ ਦੇ ਨਗਮੇ ਗਾਉਂਦਾ ਹੁੰਦਾ ਸੀ, ਪਰ ਉਦਾਸੀ ਇਸ ਦੇ ਬਿਲਕੁਲ ਉਲਟ ਇਨਕਲਾਬ ਦੀਆਂ ਜੋਸ਼ ਭਰੀਆਂ ਹੇਕਾਂ ਲਾਉਂਦਾ ਹੁੰਦਾ ਸੀ, ਉਹ ਵੀ ਬਿਨਾਂ ਕਿਸੇ ਸਾਜ਼ ਦੇ, ਬਿਨਾਂ ਕਿਸੇ ਢੋਲ ਢਮੱਕੇ ਦੇ। ਉਹਨਾਂ ਸਮਿਆਂ ਵਿੱਚ ਜਦੋਂ ਸ਼ਿਵ ਕੁਮਾਰ ਬਟਾਲਵੀ ਆਪਣਾ ਦਰਦ ਲਿਖ ਕੇ ਗਾਉਂਦਾ ਤਾਂ ਉਸ ਦੇ ਮੁਕਾਬਲੇ ਜਦੋਂ ਸੰਤ ਰਾਮ ਉਦਾਸੀ ਆਪਣੇ ਜੋਸ਼ ਅਤੇ ਰੋਹ ਭਰੇ ਗੀਤ ਗਾਉਂਦਾ ਤਾਂ ਅੱਜ ਦੀ ਪੀੜ੍ਹੀ ਵਾਂਗ ਉਦੋਂ ਵੀ ਉਦਾਸੀ ਦੇ ਚੇਲੇ ਸ਼ਿਵ ਕੁਮਾਰ ਦੇ ਮੀਮ ਬਣਾ ਕੇ ਉਸ ਦਾ ਮਜ਼ਾਕ ਉਡਾਉਂਦੇ ਹੁੰਦੇ ਸਨ। ਪਰ ਇਸ ਇਨਕਲਾਬ, ਇਹਨਾਂ ਜੋਸ਼ ਭਰੀਆਂ ਵਾਰਾਂ ਨੂੰ ਗਾਉਣ ਦਾ ਮੁੱਲ ਸੰਤ ਰਾਮ ਉਦਾਸੀ ਨੂੰ ਬਹੁਤ ਵੱਡਾ ਤਾਰਨਾ ਪਿਆ। ਉਸ ਦੇ ਨਾਲ ਲੋਕ ਹਿੱਤਾਂ ਨੂੰ ਨਜ਼ਮਾਂ ਵਿੱਚ ਗਾਉਣ ਅਤੇ ਲਿਖਣ ਬਦਲੇ ਬੜੀ ਜੱਗੋਂ ਤੇਰ੍ਹਵੀਂ ਵਾਪਰਦੀ ਹੈ। ਹੁੰਦਾ ਕੀ ਹੈ ਕਿ ਸਮੇਂ ਦੀ ਵਹਿਸ਼ੀ ਪੁਲਿਸ 11 ਜਨਵਰੀ 1971 ਦੀ ਪੋਹ ਦੀ ਬਰਫੀਲੀ ਰਾਤ ਨੂੰ ਸੰਤ ਰਾਮ ਉਦਾਸੀ ਨੂੰ ਚੁੱਕ ਲੈਂਦੀ। ਗ੍ਰਿਫਤਾਰ ਕਰਕੇ ਸੰਤ ਰਾਮ ਉਦਾਸੀ ਲੱਡਾ ਕੋਠੀ ਦੇ ਕਸਾਈਖਾਨੇ ਵਿੱਚ ਲਿਆਂਦਾ ਜਾਂਦਾ। ਪਿੱਛੇ ਉਸ ਦੀ ਬੁੱਢੀ ਮਾਂ ਲੱਭਦੀ ਲਭਾਉਂਦੀ ਜਿਵੇਂ ਤਿਵੇਂ ਲੱਡਾ ਕੋਠੀ ਪਹੁੰਚਦੀ ਹੈ ਕਿ ਕਿਤੇ ਮੇਰੇ ਪੁੱਤ ਦਾ ਮੁਕਾਬਲਾ ਹੀ ਨਾ ਬਣਾ ਦਿੱਤਾ ਜਾਵੇ। ਉਹ ਜਾ ਕੇ ਵੱਡੇ ਅਫਸਰ ਦੇ ਅੱਗੇ ਕੀਰਨੇ ਪਾਉਂਦੀ ਕਿ ਮੇਰੇ ਪੁੱਤ ਨਾਲ ਮੈਨੂੰ ਮਿਲਾ ਦਿਓ, ਰੱਬ ਤੁਹਾਡਾ ਬਹੁਤ ਭਲਾ ਕਰੇਗਾ। ਪਰ ਮਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਉਦਾਸੀ ਨੂੰ ਉੱਥੇ ਅੱਧ ਮੋਇਆ ਕੀਤਾ ਪਿਆ ਸੀ। ਉਹ ਮੂਧੜੇ ਮੂੰਹ ਬੇਸੁੱਧ ਹੋਇਆ ਉੱਥੇ ਡਿੱਗਾ ਹੁੰਦਾ। ਕੁੱਟ-ਕੁੱਟ ਕੇ ਉਸ ਦਾ ਬੁਰਾ ਹਾਲ ਕਰ ਦਿੱਤਾ ਗਿਆ। ਰੱਸੇ ਦੇ ਨਾਲ ਪੁੱਠਾ ਟੰਗ ਕੇ ਡੰਡਿਆਂ ਦੇ ਨਾਲ ਉਸ ਦਾ ਸਰੀਰ ਭੰਨ ਦਿੱਤਾ ਗਿਆ। ਪੁੱਠੇ ਟੰਗੇ ਦੇ ਸਿਰ ਹੇਠਾਂ ਵੱਡੀ ਮੋਮਬੱਤੀ ਬਾਲ ਕੇ ਸੇਕ ਦਿੱਤਾ ਗਿਆ ਤਾਂ ਕਿ ਉਦਾਸੀ ਦੇ ਦਿਮਾਗ ਦੀ ਮਿੱਝ ਸੇਕ ਨਾਲ ਢਲ ਕੇ ਉਸ ਨੂੰ ਕਮਲਾ ਕਰ ਦੇਵੇ, ਤਾਂ ਜੋ ਮੁੜ ਕੇ ਫਿਰ ਉਹ ਕਦੇ ਗਾ ਨਾ ਸਕੇ ਤੇ ਨਾ ਲਿਖ ਸਕੇ। ਹੱਥਾਂ ਦੇ ਪੋਟੇ ਸੂਈਆਂ ਮਾਰ-ਮਾਰ ਛਾਨਣੀ ਕਰ ਦਿੱਤੇ ਗਏ। ਸਿਰ ਤੋਂ ਵਾਲ ਪੁੱਟ ਕੇ ਖੋਪੜੀ ਰੋਢੀ ਕਰ ਦਿੱਤੀ ਗਈ। ਉੱਤੋਂ ਪੋਹ ਦੀ ਠੰਡੀ ਰਾਤ ਕਾਰਨ ਉਦਾਸੀ ਦਾ ਸਾਰਾ ਸਰੀਰ ਜੰਮਿਆ ਹੋਇਆ ਸੀ। ਸਰੀਰ ਦੇ ਸਾਰੇ ਜੋੜ ਡੰਡੇ ਮਾਰ-ਮਾਰ ਸੁਜਾ ਦਿੱਤੇ ਗਏ ਸਨ। ਉਦਾਸੀ ਦੀ ਮਾਂ ਜਦੋਂ ਉਸ ਨੂੰ ਮਿਲਣ ਜਾਂਦੀ ਤਾਂ ਬਹੁਤ ਸਾਰੇ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਅਖੀਰ ਅਫਸਰ ਇੰਨੀ ਹੀ ਆਗਿਆ ਦਿੰਦਾ ਏ ਕਿ ਤੁਸੀਂ ਉਦਾਸੀ ਨੂੰ ਦੂਰੋਂ ਹੀ ਦੇਖ ਸਕਦੇ ਹੋ, ਉਸ ਦੇ ਨੇੜੇ ਨਹੀਂ ਜਾ ਸਕਦੇ। ਕੋਈ ਚਾਰਾ ਨਾ ਚੱਲਦਾ ਵੇਖ ਧੰਨ ਕੌਰ ਇਸ ਨੂੰ ਹੀ ਸਵੀਕਾਰ ਕਰ ਲੈਂਦੀ ਹੈ। ਜਦੋਂ ਉਹ ਦੂਰੋਂ ਉਦਾਸੀ ਨੂੰ ਦੇਖਦੀ ਤਾਂ ਉਦਾਸੀ ਦੇ ਕੋਲ ਖੜ੍ਹਾ ਇੱਕ ਸਿਪਾਹੀ ਉਸ ਨੂੰ ਠੁੱਡਾ ਮਾਰ ਕੇ ਹਿਲਾਉਂਦਾ ਏ ਕਿ ਉੱਠ, ਤੇਰੀ ਮਾਂ ਤੈਨੂੰ ਮਿਲਣ ਆਈ ਹੈ, ਉਸ ਦਾ ਜਵਾਬ ਦੇ। ਮਾਂ ਸ਼ਬਦ ਸੁਣ ਕੇ ਉਦਾਸੀ ਡਿੱਗਦਾ ਢਹਿੰਦਾ ਕੰਬਦੀ ਆਵਾਜ਼ ਵਿੱਚ ਆਪਣੀ ਮਾਂ ਨੂੰ ਕਹਿੰਦਾ ਏ ਕਿ ਮਾਂ, ਤੂੰ ਹੁਣ ਘਰੇ ਚਲੀ ਜਾ, ਮੈਂ ਬਿਲਕੁਲ ਠੀਕ ਠਾਕ ਹਾਂ। ਦੋਸਤੋ, ਸੰਤ ਰਾਮ ਉਦਾਸੀ ਗੁਰਦੁਆਰਿਆਂ ਦੀਆਂ ਸਟੇਜਾਂ ਉੱਤੇ ਵੀ ਇਨਕਲਾਬੀ ਸਿੱਖੀ ਵਿਰਸੇ ਦੀਆਂ ਬਾਤਾਂ ਪਾਉਂਦਾ ਹੁੰਦਾ ਸੀ। ਸਰਕਾਰੀ ਕਵੀ ਦਰਬਾਰਾਂ ਵਿੱਚ ਜਾ ਕੇ ਉਹ ਸਥਾਪਤੀ ਵਿਰੋਧੀ ਕਵਿਤਾਵਾਂ ਪੜ੍ਹਦਾ। ਨਾ ਉਸਨੇ ਕਦੇ ਅਫਸਰਾਂ ਦੀ ਖੁਸ਼ਾਮਦ ਕੀਤੀ ਤੇ ਨਾ ਹੀ ਸਰਕਾਰਾਂ ਦੇ ਸੋਹਲੇ ਗਾਏ। ਉਹ ਸਰਕਾਰੀ ਸਟੇਜਾਂ ਤੇ ਵੀ ਉਹਨਾਂ ਦੇ ਵਿਰੁੱਧ ਹੀ ਨਿਡਰ ਹੋ ਕੇ ਬੋਲਦਾ ਹੁੰਦਾ ਸੀ। ਜਿਵੇਂ ਉਸ ਦੀ ਲਿਖੀ ਕਵਿਤਾ ਦਿੱਲੀਏ ਦਿਆਲਾ ਵੇਖ, ਇਹ ਕਵਿਤਾ ਉਸਨੇ ਦਿੱਲੀ ਲਾਲ ਕਿਲ੍ਹੇ ਦੇ ਸਰਕਾਰੀ ਕਵੀ ਦਰਬਾਰ ਵਿੱਚ ਪੜ੍ਹੀ ਸੀ। ਡਰੋਲੀ ਭਾਈ ਦਾ ਰਹਿਣ ਵਾਲਾ ਇੱਕ ਗੁਰਚਰਨ ਸਿੰਘ ਸੰਘਾ, ਜੋ ਢੁੱਡੀਕੇ ਕਾਲਜ ਵਿੱਚ ਪੜ੍ਹਦਿਆਂ ਸੰਤ ਰਾਮ ਉਦਾਸੀ ਦਾ ਦੋਸਤ ਬਣ ਜਾਂਦਾ ਹੈ, ਜੋ ਸਮਾਂ ਪਾ ਕੇ ਸ੍ਰੀ ਹਜ਼ੂਰ ਸਾਹਿਬ ਤੋਂ ਛਪਦੇ ਸੱਚਖੰਡ ਅਖਬਾਰ ਪੱਤਰ ਦਾ ਸੰਪਾਦਕ ਬਣ ਗਿਆ। ਉਹ ਇਕਲੌਤਾ ਹੀ ਸੰਤ ਰਾਮ ਉਦਾਸੀ ਦੇ ਅਖੀਰਲੇ ਸਮੇਂ ਦਾ ਇੱਕ ਚਸ਼ਮਦੀਦ ਗਵਾਹ ਹੈ। ਉਸ ਗੁਰਚਰਨ ਸਿੰਘ ਸੰਘਾ ਦਾ ਲਿਖਤੀ ਬਿਆਨ ਹੈ ਕਿ ਇਹ ਗੱਲ ਸੰਨ 1972-73 ਦੀ ਹੋਵੇਗੀ, ਜਦੋਂ ਸੰਤ ਰਾਮ ਉਦਾਸੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੀ ਜਾਨ ਬਣ ਗਿਆ ਸੀ। ਉਸਨੇ ਨਾਅਰਾ ਦਿੱਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਰਾਹ ਹੀ ਸਾਡਾ ਰਾਹ ਹੈ। ਸੰਘੇ ਮੁਤਾਬਕ ਅਕਤੂਬਰ 1986 ਦੇ ਵਿੱਚ ਉਦਾਸੀ ਉਸ ਨੂੰ ਬਾਘੇ ਪੁਰਾਣੇ ਸਹਿ ਸੁਭਾਅ ਮਿਲਦਾ, ਜਿੱਥੇ ਉਦਾਸੀ ਦੇ ਨਾਲ ਸਹਿਮਤੀ ਬਣੀ ਕਿ ਉਹ ਗੁਰਤਾ ਗੱਦੀ ਦਿਹਾੜੇ ਨੂੰ ਸਮਰਪਿਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੇ ਕਵੀ ਦਰਬਾਰ ਵਿੱਚ ਸ਼ਾਮਲ ਹੋਵੇਗਾ। ਉੱਥੇ 1 ਨਵੰਬਰ 1986 ਤੋਂ ਪ੍ਰੋਗਰਾਮ ਸ਼ੁਰੂ ਹੋ ਗਏ ਸਨ ਤੇ 5 ਨਵੰਬਰ ਦੀ ਰਾਤ ਨੂੰ ਉੱਚ ਕੋਟੀ ਦਾ ਕਵੀ ਦਰਬਾਰ ਹੋਇਆ, ਜਿਸ ਵਿੱਚ ਸੰਤ ਰਾਮ ਉਦਾਸੀ ਨੇ ਬਹੁਤ ਉੱਚੀ ਅਤੇ ਕਿੱਲ ਕਿੱਲ ਕੇ ਗਾਇਆ ਤੇ ਦਰਬਾਰ ਦਾ ਜੇਤੂ ਬਣ ਗਿਆ। ਗੁਰਚਰਨ ਸਿੰਘ ਸੰਘਾ ਮੁਤਾਬਕ ਕਵੀ ਦਰਬਾਰ ਦੀ ਸਮਾਪਤੀ ਤੋਂ ਬਾਅਦ ਰਾਤ ਦੇ ਕਰੀਬ 3 ਵਜੇ ਤੱਕ ਉਹ ਦੋਵੇਂ ਇਕੱਠੇ ਬੈਠੇ ਗੱਲਾਂ ਬਾਤਾਂ ਕਰਦੇ ਰਹੇ, ਜਿੱਥੇ ਅਚਾਨਕ ਉਦਾਸੀ ਉਸ ਦੇ ਗਲ ਲੱਗ ਕੇ ਰੋਣ ਲੱਗਾ ਤੇ ਕਹਿਣ ਲੱਗਾ ਕਿ ਮੈਂ ਹੁਣ ਘਰ ਤੋਂ ਸੰਨਿਆਸ ਲੈਣਾ ਚਾਹੁੰਦਾ ਹਾਂ। ਉਧਰ ਦੂਜੇ ਪਾਸੇ ਪ੍ਰੋਫੈਸਰ ਬਲਕਾਰ ਸਿੰਘ ਨੇ ਉਦਾਸੀ ਦੀ ਵਾਪਸੀ ਦੀ ਟਿਕਟ ਪੰਜਾਬ ਦੀ ਵੀ ਬੁੱਕ ਕਰਵਾਈ ਹੋਈ ਸੀ। ਸੰਘੇ ਮੁਤਾਬਕ ਉਹ ਉਦਾਸੀ ਨੂੰ ਅਜੇ ਪੰਜਾਬ ਵਾਪਸ ਨਾ ਜਾਣ ਲਈ ਕਹਿੰਦਾ ਹੈ, ਪਰ ਉਹ ਕੋਰੀ ਨਾਂਹ ਕਰ ਦਿੰਦਾ ਤੇ ਸਵੇਰੇ ਟਾਈਮ ਨਾਲ ਹੀ ਉੱਠ ਕੇ ਪ੍ਰੋਫੈਸਰ ਬਲਕਾਰ ਸਿੰਘ ਨਾਲ ਰੇਲਵੇ ਸਟੇਸ਼ਨ ਤੇ ਜਾ ਕੇ ਗੱਡੀ ਵਿੱਚ ਬੈਠ ਜਾਂਦਾ, ਜਿੱਥੇ ਰੇਲ ਗੱਡੀ ਦੇ ਵਿੱਚ ਹੀ ਕੁਝ ਸਮੇਂ ਬਾਅਦ ਸੰਤ ਰਾਮ ਉਦਾਸੀ ਦੀ ਸੁੱਤੇ ਪਏ ਦੀ ਮੌਤ ਹੋ ਗਈ ਸੀ। ਉਸ ਦਾ ਅੰਤਮ ਸੰਸਕਾਰ ਮਨਵਾੜ ਦੇ ਸਿਵਿਆਂ ਵਿੱਚ ਕੀਤਾ ਗਿਆ ਤੇ ਉਦਾਸੀ ਦਾ ਅੰਤਿਮ ਅਖੰਡ ਪਾਠ ਸਾਹਿਬ ਤੇ ਅੰਤਿਮ ਅਰਦਾਸ ਸ੍ਰੀ ਹਜ਼ੂਰ ਸਾਹਿਬ ਕਰਵਾ ਕੇ ਉਸ ਦੇ ਫੁੱਲ ਗੋਦਾਵਰੀ ਨਦੀ ਵਿੱਚ ਤਾਰ ਦਿੱਤੇ ਗਏ ਸਨ। ਅਜਿਹੀ ਹੋਣੀ ਆਈ ਪੰਜਾਬ ਦੇ ਲੋਕ ਕਵੀ ਇੱਕ ਮੱਘ ਦੇ ਸੂਰਜ ਕੰਮੀਆਂ ਕਿਰਤੀਆਂ ਦੇ ਬੁਲਾਰੇ ਦੀ। ਪੰਜਾਬੀ ਦੇ ਇਸ ਬਦਕਿਸਮਤ ਕਵੀ ਕੋਲ ਕੋਈ ਦੁਨਿਆਵੀ ਜਾਇਦਾਦ ਨਹੀਂ ਸੀ ਜਿਸ ਦੀ ਉਹ ਕਿਸੇ ਨੂੰ ਵਸੀਅਤ ਕਰ ਦਿੰਦਾ, ਪਰ ਫਿਰ ਵੀ ਸੰਤ ਰਾਮ ਉਦਾਸੀ ਨੇ ਆਪਣੀ ਵਸੀਅਤ ਲਿਖੀ, ਜਿਸ ਵਿੱਚ ਉਹ ਲਿਖਦਾ ਏ ਕਿ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰਲਾਇਓ, ਮੇਰੀ ਜ਼ਿੰਦਗੀ ਵੀ ਕੀ ਹੈ, ਬਸ ਬੂਰ ਸਰਕੜੇ ਦਾ, ਆਹਾਂ ਦਾ ਸੇਕ ਕਾਫੀ, ਤੀਲੀ ਬੇਸ਼ੱਕ ਨਾ ਲਾਇਓ। ਹੋਣਾ ਨਹੀਂ ਮੈਂ ਚਾਹੁੰਦਾ ਸੜ ਕੇ ਸੁਆਹ ਹੈ ਕੇਰਾਂ, ਜਦ ਇਹ ਢਲੇਗਾ ਸੂਰਜ ਕਣ ਕਣ ਮੇਰਾ ਜਲਾਇਓ, ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋ ਦੋਸਤੋ, ਇਹ ਸੀ ਲੋਕ ਕਵੀ ਸੰਤ ਰਾਮ ਉਦਾਸੀ ਦੀ ਜੀਵਨੀ, ਜੋ ਹਮੇਸ਼ਾ ਗਰੀਬਾਂ, ਬੇਸਹਾਰਿਆਂ, ਕਿਰਤੀਆਂ ਦੀ ਆਵਾਜ਼ ਬਣਿਆ ਤੇ ਹਮੇਸ਼ਾ ਇਨਕਲਾਬ ਦੇ ਗੀਤ ਗਾਉਂਦਾ ਰਿਹਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।